ਵੀਰਵਾਰ, ਸ਼ਨੀਵਾਰ, ਮੰਗਲਵਾਰ ਇਹ ਕੰਮ ਭੁੱਲ ਕੇ ਵੀ ਨਹੀਂ ਕਰਨਾ ਚਾਹੀਦਾ। ਧਨ ਦੌਲਤ, ਕੰਮਕਾਜ, ਵਪਾਰ ਰੁਕ ਜਾਂਦਾ। ਬਾਬਾ ਜੀ ਅਕਸਰ ਦੱਸਦੇ ਹੁੰਦੇ ਸੀ। ਪਿਆਰਿਓ, ਇਹਨਾਂ ਬਚਨਾਂ ਨੂੰ ਆਪਾਂ ਸਮਝਾਂਗੇ। Mera SatGuru Nanak ਚੈਨਲ ਸਬਸਕ੍ਰਾਈਬ ਕਰ ਲਿਓ ਪਿਆਰਿਓ। ਸੋ ਵੀਡੀਓ ਨੂੰ ਸ਼ੇਅਰ ਕਰਿਓ ਜੀ, ਲਾਈਕ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਪਿਆਰਿਓ ਆਪਣੀ ਰਾਏ, ਔਰ ਵੀਡੀਓ ਨੂੰ ਸ਼ੇਅਰ ਕਰਨਾ ਨਾ ਭੁੱਲਿਓ। ਪਹਿਲਾਂ ਤੇ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀਓ, ਬਹੁਤੇ ਸਾਰੇ ਵਹਿਮ ਭਰਮ ਜਿਹੜੇ ਨੇ ਉਹ ਸਾਡੇ ਪੰਜਾਬ ਦੇ ਵਿੱਚ ਖਾਸ ਤੌਰ ਪਿੰਡਾਂ ਦੇ ਵਿੱਚ ਕੀਤੇ ਜਾਂਦੇ ਨੇ। ਜਿਹੜੇ ਗੁਰੂ ਵਾਲੇ, ਗੁਰੂ ਕੀ ਮੱਤ ਵਾਲੇ ਨੇ ਪਿਆਰਿਓ, ਉਹ ਇਹ ਵਹਿਮ ਭਰਮ ਜਿਹੜੇ ਨੇ ਬਿਲਕੁਲ ਵੀ ਨਹੀਂ ਕਰਦੇ, ਕਿਉਂਕਿ ਗੁਰਮੱਤ ਦੇ ਨਾਲ ਜਿਹੜੇ ਜੁੜ ਗਏ, ਜਿਹੜੇ ਗੁਰਮੱਤ ਨਾਲ ਜੁੜ ਗਏ ਉਹਨਾਂ ਦਾ ਇਹ ਚੀਜ਼ਾਂ ਦੇ ਨਾਲ ਵਹਿਮ ਭਰਮ ਜਿਹੜਾ ਹੈ ਉਹ ਟੁੱਟ ਗਿਆ। ਉਹ ਇਹਨਾਂ ਵਹਿਮਾਂ ਭਰਮਾਂ ਨੂੰ ਜਿਹੜਾ ਹੈ ਉਹ ਨਹੀਂ ਮੰਨਦੇ ਨੇ। ਮੈਂ ਇੱਕ ਬੇਨਤੀ ਕਰ ਦੇਵਾਂ ਪਿਆਰਿਓ, ਵੀਰਵਾਰ, ਸ਼ਨੀਵਾਰ, ਮੰਗਲਵਾਰ ਕਹਿੰਦੇ ਇਹ ਦਿਨ ਜਿਹੜੇ ਨੇ ਇਹ ਦੇਵੀ ਦੇਵਤਿਆਂ ਦੇ ਦਿਨ ਨੇ, ਇਹ ਬਾਬਿਆਂ ਦੇ ਦਿਨ ਨੇ, ਤੇ ਬਾਕੀ ਦਿਨ ਫਿਰ ਕਿਹਦੇ ਨੇ? ਮੈਂ ਕਈ ਵਾਰੀ ਬੇਨਤੀਆਂ ਕੀਤੀਆਂ ਨੇ। ਸਾ ਘੜੀ ਭਈ ਹਰਿਆਵਲੀ ਜਿੱਤ ਜੇ ਆਪਾਂ ਸਤਿਗੁਰੂ ਨੂੰ ਚੇਤੇ ਕਰ ਰਹੇ ਹਾਂ, ਸਾ ਘੜੀ ਜਿਹੜੀ ਹੈ ਉਹ ਭਾਗਾਂ ਵਾਲੀ ਹੈ, ਜਿਤ ਪ੍ਰਭ ਆਵੈ ਚਿੱਤ। ਉਹ ਘੜੀ ਭਾਗਾਂ ਵਾਲੀ ਹੈ ਜਦੋਂ ਪਰਮਾਤਮਾ ਚੇਤੇ ਆ ਜਾਏ। ਉਹ ਦਿਨ ਤੇ ਜਾਂ ਫਿਰ ਮਾੜਾ ਜਾਂ ਕੋਈ ਚੰਗਾ ਸਮਾਂ ਨਹੀਂ ਵੇਖਦੀ। ਜਦੋਂ ਆਪਾਂ ਪਰਮਾਤਮਾ ਨੂੰ ਚੇਤੇ ਕਰ ਰਹੇ ਹਾਂ, ਜਦੋਂ ਉਹ ਪਰਮਾਤਮਾ ਚੇਤੇ ਆ ਗਿਆ ਪਿਆਰਿਓ, ਉਹੀ ਘੜੀ ਹੀ ਸੁਲੱਖਣੀ ਹੈ, ਬਾਕੀ ਸਾਰਾ ਸਮਾਂ ਮਾੜਾ ਹੈ। ਉਹਦੀ ਯਾਦ ਤੋਂ ਬਿਨਾਂ, ਉਹਦੀ ਯਾਦ ਤੋਂ ਟੁੱਟ ਕੇ, ਇਹ ਗੱਲ ਦਾ ਯਾਦ ਸਾਨੂੰ ਜ਼ਰੂਰ ਰੱਖਣੀ ਚਾਹੀਦੀ ਹੈ। ਮੈਂ ਇੱਥੇ ਇੱਕ ਬੇਨਤੀ ਕਰਕੇ ਆਪ ਜੀ ਦਾ ਧਿਆਨ ਜ਼ਰੂਰ ਦਿਵਾ ਦੇਵਾਂ। ਗੁਰੂ ਪਿਆਰ ਵਾਲਿਓ, ਸਤਿਗੁਰੂ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਕਹਿੰਦੇ ਨੇ ਕਿ ਗੁਰੂ ਤੋਂ ਟੁੱਟ ਕੇ ਖੁਆਰਤਾਈ ਹੈ ਤੇ ਸਤਿਗੁਰੂ ਦੇ ਨਾਲ ਜੁੜ ਕੇ ਫਿਰ ਗੁਰਮੁਖਤਾਈ ਹੈ। ਭਾਵ ਲੋਕ ਸੁਖੀਏ ਪਰਲੋਕ ਸੁਹੇਲੇ ਨੇ, ਜਦੋਂ ਆਪਾਂ ਗੁਰੂ ਨਾਲ ਜੁੜ ਜਾਂਦੇ ਹਾਂ। ਸਾਧ ਸੰਗਤ, ਇੱਥੇ ਵਹਿਮਾਂ ਭਰਮਾਂ ਦੇ ਚੱਕਰ ਵਿੱਚ ਨਹੀਂ ਪੈਣਾ, ਤੂੰ ਵੀਰਵਾਰ ਨੂੰ ਆਹ ਕੰਮ ਕਰਨਾ ਹੈ, ਨਹੀਂ ਕਰਨਾ, ਸ਼ਨੀਵਾਰ ਮੰਗਲਵਾਰ ਆਹ ਕੰਮ ਕਰ, ਤੂੰ ਨਾ ਕਰ। ਸਾਧ ਸੰਗਤ, ਬਹੁਤੇ ਕਾਰਜ, ਬਹੁਤੇ ਕੰਮਕਾਜ ਸਾਡੇ ਨਾ ਜਿਹੜੇ ਇਹਨਾਂ ਕਾਰਜਾਂ ਕਰਕੇ ਰੁਕ ਜਾਂਦੇ ਨੇ, ਕਿਉਂਕਿ ਅਸੀਂ ਇਹਨਾਂ ਵਹਿਮਾਂ ਭਰਮਾਂ ਦੇ ਵਿੱਚ ਆ ਜਾਂਦੇ ਹਾਂ। ਤੇ ਸਾਧ ਸੰਗਤ, ਇਹ ਵਹਿਮ ਭਰਮ ਜਿਹੜੇ ਨੇ ਉਹ ਸਾਡੇ ਇਸ ਕਦਰ ਨੇ, ਸਾਧ ਸੰਗਤ ਸਾਡੇ ਇਸ ਕਦਰ ਵਹਿਮ ਭਰਮ ਨੇ, ਕਿਉਂਕਿ ਅਸੀਂ ਚੰਗਾ ਕਰਦੇ ਵੀ ਮਾੜਾ ਕਰ ਬੈਠਦੇ ਹਾਂ ਤੇ ਮਾੜਾ ਕਰਦੇ ਹੋਏ ਸਾਧ ਸੰਗਤ ਅਸੀਂ ਹੋਰ ਮਾੜਾ ਕਰ ਬੈਠਦੇ ਹਾਂ। ਬਾਬਾ ਅਤਰ ਸਿੰਘ ਜੀ ਮਹਾਰਾਜ ਮਸਤੂਆਣਾ ਸਾਹਿਬ ਵਾਲੇ ਪਿਆਰਿਓ ਮਹਾਂਪੁਰਖ ਜਿਹੜੇ ਸਨ, ਉਹਨਾਂ ਨੇ ਕਦੇ ਵਹਿਮਾਂ ਭਰਮਾਂ ਦੇ ਚੱਕਰ ਜਿਹੜੇ ਲੋਕ ਆ ਕੇ ਦੱਸਦੇ ਸੀ ਨਾ, ਕਰਦੇ ਸੀ, ਉਹਨਾਂ ਨੇ ਇਹ ਚੀਜ਼ਾਂ ਤੋਂ ਲੋਕਾਂ ਨੂੰ ਪਰੇ ਹਟਾਇਆ, ਦੂਰ ਹਟਾਇਆ। ਉਹਨਾਂ ਨੇ ਕਿਹਾ ਕਿ ਭਾਈ ਇਹਨਾਂ ਵਹਿਮਾਂ ਭਰਮਾਂ ਦੇ ਵਿੱਚੋਂ ਬਾਹਰ ਨਿਕਲੋ। ਜੇ ਇਹਨਾਂ ਵਹਿਮਾਂ ਦੇ ਵਿੱਚੋਂ ਤੁਸੀਂ ਬਾਹਰ ਨਿਕਲੋਗੇ, ਆਪਣੀ ਸੁਰਤ ਨੂੰ ਆਜ਼ਾਦ ਕਰੋਗੇ ਤੇ ਪਿਆਰਿਓ ਫਿਰ ਤੁਸੀਂ ਅੱਗੇ ਵੱਧ ਪਾਓਗੇ, ਗੁਰੂ ਵਾਲੇ ਪਾਸੇ ਆ ਪਾਓਗੇ, ਨਹੀਂ ਤੁਸੀਂ ਗੁਰੂ ਵਾਲੇ ਪਾਸੇ ਨਹੀਂ ਆ ਸਕਦੇ। ਇਹ ਗੱਲ ਨੂੰ ਯਾਦ ਰੱਖਿਓ। ਬੇਨਤੀ ਕਰ ਦੇਵਾਂ, ਜਦੋਂ ਗੁਰਸਾਗਰ ਸਾਹਿਬ, ਜਦੋਂ ਮਸਤੂਆਣਾ ਸਾਹਿਬ ਮੇਨ DarbarSahib ਦੀ ਨੀਂਹ ਰੱਖਣੀ ਸੀ ਨਾ, ਉਦੋਂ ਕਈਆਂ ਨੇ ਕਿਹਾ ਬਾਬਾ ਜੀ ਚੜ੍ਹਦੇ ਵੱਲ ਨੂੰ ਮੂੰਹ ਕਰਕੇ ਜੀ, ਕੋਈ ਕਹਿੰਦਾ ਜੀ ਆਹ ਦਿਨ ਆਹ ਸ਼ੁਭ ਮਹੂਰਤ ਹੈ ਜੀ, ਆਹ ਦਿਨ ਤੇ ਆਹ ਤਰੀਕ ਤੇ ਰੱਖੋ ਜੀ। ਪਰ ਬਾਬਾ ਜੀ ਨੇ ਗੁਰੂ ਗ੍ਰੰਥ ਸਾਹਿਬ ਜੀ ਤੋਂ ਹੁਕਮਨਾਮਾ ਲੈ ਕੇ ਸਵੇਰੇ ਅੰਮ੍ਰਿਤ ਵੇਲੇ ਨੀਂਹ ਰੱਖ ਦਿੱਤੀ। ਪਿਆਰਿਓ, ਇਹ ਹੁੰਦੀ ਹੈ ਗੁਰਮਰਜ਼ਾਦਾ। ਤਾਂ ਹੀ ਤੇ ਬਾਬਾ ਜੀ ਨੂੰ ਪਿਆਰਿਓ ਅਸੀਂ ਇੰਨਾ ਸਤਿਕਾਰ ਦਿੰਦੇ ਹਾਂ, ਕਿਉਂਕਿ ਉਹਨਾਂ ਨੇ ਸਿੱਖੀ ਦੇ ਮਾਰਗ ਤੇ ਚੱਲਣ ਤੇ ਲੋਕਾਂ ਨੂੰ ਬਹੁਤ ਜ਼ਿਆਦਾ ਜਿਹੜਾ ਹੈ ਪ੍ਰੇਰਿਤ ਕੀਤਾ ਹੈ। ਸਾਧ ਸੰਗਤ, ਮੈਂ ਬੇਨਤੀ ਕਰਾਂ ਕਿ ਲੋਕ ਕਹਿੰਦੇ ਜੀ ਕੰਮ ਕਾਰ ਜਾਂਦੇ ਨੇ, ਵਪਾਰ ਬੰਦ ਹੋ ਜਾਂਦੇ ਨੇ, ਇੰਜ ਹੋ ਜਾਂਦਾ ਜੇ ਤੁਸੀਂ ਇਹ ਦਿਨ ਇਹ ਕੰਮ ਕੀਤਾ। ਪਿਆਰਿਓ, ਦਿਨ ਮਾੜੇ ਨਹੀਂ, ਸਾਡੇ ਆਪਦੇ ਅੰਦਰ ਦੇ ਖਿਆਲਾਤ ਮਾੜੇ ਨੇ, ਉਹ ਚੰਗੇ ਕਰਨ ਦੀ ਜ਼ਰੂਰਤ ਹੈ। ਜਦੋਂ ਅਸੀਂ ਗੁਰੂ ਨਾਲ ਜੁੜ ਗਏ ਤੇ ਪਿਆਰਿਓ ਅੰਦਰਲੇ ਖਿਆਲ ਵੀ ਚੰਗੇ ਹੋ ਜਾਂਦੇ ਨੇ ਤੇ ਦਿਨਾਂ ਤੇ ਵਹਿਮਾਂ ਭਰਮਾਂ ਦੇ ਚੱਕਰਾਂ ਵਿੱਚੋਂ ਬੰਦਾ ਫਿਰ ਦੂਰ ਉੱਠ ਖੜਦਾ, ਉੱਚਾ ਉੱਠ ਖੜਦਾ। ਤੇ ਪਿਆਰਿਓ, ਗੁਰਮਤਿ ਜਿਹੜੀ ਹੈ ਉਹ ਇਸੇ ਵਿੱਚ ਹੈ, ਗੁਰ ਪਲੱਸ ਮਤ। ਜਦੋਂ ਬੰਦਾ ਗੁਰੂ ਦੀ ਮੱਤ ਨੂੰ ਧਾਰਨ ਕਰ ਲੇ ਪਿਆਰਿਓ, ਗੁਰ ਕੀ ਮੱਤ ਤੂੰ ਲੇਹ ਇਆਨੇ, ਭਗਤ ਬਿਨਾਂ ਬਹੁ ਡੂਬੇ ਸਿਆਨੇ। ਇਸ ਗੱਲ ਨੂੰ ਸਮਝਣਾ ਬਹੁਤ ਜ਼ਰੂਰੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।